ਅੱਜ ਤੁਹਾਨੂੰ ਦਿਖਾਉਨੇ ਆ ਜਿਸ ਤਰ੍ਹਾਂ ਗਰਮੀ ਆ ਗਈ ਦੀ ਹੈ ਗਰਮੀ ਦੇ ਵਿੱਚ ਜਿਹੜੇ ਘੜੇ ਆ ਘੜਿਆਂ ਦਾ ਜਿਹੜਾ ਸੀਜ਼ਨ ਚੱਲ ਪੈਂਦਾ ਹੈ ਜਿਹੜੇ ਘੜੇ ਲੋਕੀ ਘਰਾਂ ਚ ਲੈ ਕੇ ਪਾਣੀ ਵਰਤਦੇ ਆ ਉਹਦੇ ਨਾਲ ਜਿਹੜੇ ਘੜਿਆਂ ਦਾ ਪਾਣੀ ਹੁੰਦਾ ਬਹੁਤ ਜ਼ਿਆਦਾ ਤੰਦਰੁਸਤ ਵੀ ਹੁੰਦਾ ਹੈ ਲੋਕਾਂ ਦੇ ਵਾਸਤੇ ਔਰ ਆਪਾਂ ਗੱਲ ਵੀ ਕਰਦੇ ਆ ਸੋਨੂ ਭਾਜੀ ਦੇ ਨਾਲ ਜਿਹਨੇ ਇਹਨੇ ਘੜੇ ਵੇਚਦੇ ਵੇ ਆ ਹਾਂਜੀ ਭਾਜੀ ਕੀ ਨਾਮ ਕਿੰਨਾ ਕੁ ਫਾਇਦਾ ਹੁੰਦਾ ਇਹਦਾ ਭਾਜੀ ਬਹੁਤ ਫਾਇਦਾ ਜੀ ਜਿਸ ਤਰ੍ਹਾਂ ਅਸੀਂ ਦੇਖਿਆ ਫ੍ਰਿਜ ਦਾ ਪਾਣੀ ਪੀਵਾਂਗੇ ਸਾਨੂੰ ਉਹ ਜਿਹੜਾ ਵਾ ਠੰਡਾ ਤੇ ਜ਼ਰੂਰ ਦੇਗਾ ਪਰ ਉਹਦੇ ਵਿੱਚ ਇਹ ਹੈ ਕਿ ਸਾਨੂੰ ਇਲੈਕਟ੍ਰੋਨਿਕ ਦੇਵੇਗਾ ਨਾਲ ਗੈ ਉਦੇ ਲਈ ਸਾਨੂੰ ਸਰੀਰ ਦੇ ਬਾਡੀ ਦੇ ਵਿੱਚ ਗਲੇ 'ਚ ਸਾੜ ਪਏਗਾ ਇਹ ਜਿਹੜਾ ਮਟਕੇ ਦਾ ਪਾਣੀ ਹੈ ਇਹਦੇ ਵਿੱਚ ਸਾਨੂੰ ਸਾੜ ਨਹੀਂ ਪਏਗਾ ਜਿਸ ਤਰ੍ਹਾਂ ਪਾਣੀ ਸਾਫ਼ ਭਰ ਹੋਗੇ ਸਾਫ਼ ਔਰ ਠੰਡਾ ਮਿਲੇਗਾ ਪਾਣੀ ਤੇ ਇਹ ਸਾਫ਼ ਸੁਥਰਾ ਮਿਲੇਗਾ ਇਹਦੇ ਨਾਲ ਸਾਨੂੰ ਜਿਸ ਤਰ੍ਹਾਂ ਗਲੇ 'ਚ ਸਾੜ ਨਹੀਂ ਪੈਂਦਾ ਕਬਜ਼ ਨਹੀਂ ਹੁੰਦੀ ਅਸੀਂ ਇਸ ਚੀਜ਼ ਨੂੰ ਵਰਤ ਕੇ ਅਜ਼ਮਾ ਕੇ ਦੇਖਿਆ ਦਾ ਸਰ ਜਿਹੜਾ ਇਹਦੇ 'ਚ ਪਾਣੀ ਪਿੰਦਾ ਕਹਿੰਦੇ ਬੜਾ ਸ਼ੁੱਧ ਹੁੰਦਾ ਵਾ ਇਹ ਠੰਡਾ ਬੜਾ ਪਾਣੀ ਹੁੰਦਾ ਹਾਂ ਤੁਸੀਂ ਦੇਖਿਆ ਤੁਸੀਂ ਪਾਣੀ ਤਾਜ਼ਾ ਭਰੋ ਦੇ ਵਿੱਚ ਤੇ ਤੁਹਾਨੂੰ ਜਿਸ ਤਰ੍ਹਾਂ ਗਰਮੀਆਂ 'ਚ ਗਰਮ ਪਾਣੀ ਪਰੋਗੇ ਨਾ ਇੱਥੇ ਤੁਸੀਂ ਦੇਖਿਓ ਕੋਈ 10-12 ਘੰਟੇ ਬਾਅਦ ਇਹਦੇ ਵਿੱਚ ਬਿਲਕੁਲ ਪਾਣੀ ਠੰਡਾ ਹੋ ਜਾਂਦਾ ਕਿਉਂਕਿ ਮਟਕੇ ਦੇ ਵਿੱਚ ਜਿਹੜੀ ਮਿੱਟੀ ਦੀ ਤੰਦੀਰ ਆ ਨਾ ਉਹ ਸਾਨੂੰ ਜਿਹੜੀ ਆ ਤਤ ਦਿੰਦੀ ਆ ਪਾਣੀ ਨੂੰ ਹਵਾ ਦਿੰਦੀ ਆ ਹਵਾ ਨਾਲੇ ਪਾਣੀ ਠੰਡਾ ਹੋ ਜਾਂਦਾ ਜਿਹੜੇ ਇਲੈਕਟ੍ਰੋਨਿਕ ਫਰਿੱਜ ਜਿਸ ਤਰ੍ਹਾਂ ਚੱਲੇਦੇ ਆ ਉਹਨਾਂ ਦਾ ਪਾਣੀ ਫਿਰ ਤੇ ਇਹਦੇ ਵਿੱਚ ਪਾਣੀ 'ਚ ਕੀ ਫਰਕ ਆ ਇਹਦਾ ਬਹੁਤ ਫਰਕ ਆ ਜੀ ਪਾਣੀ ਦੇ ਵਿੱਚ ਤੁਸੀਂ ਇਹਨੂੰ ਪੀ ਕੇ ਦੇਖਿਓ ਫਰਿੱਜ ਦਾ ਪਾਣੀ ਵੱਖਰਾ ਰੱਖ ਲਓ ਇਹਦਾ ਪਾਣੀ ਵੱਖਰਾ ਰੱਖ ਲਓ ਉਹਦੇ 'ਚ ਦੇ ਇਸ ਪਾਣੀ ਦੇ ਵਿੱਚ ਟੇਸਟ ਦਾ ਹੀ ਬਹੁ ਫਿਰ ਜੇ ਜਿਸ ਤਰ੍ਹਾਂ ਹਿਮਾਚਲ ਜਾਈਦਾ ਆਪਾਂ ਹਿਮਾਚਲ ਚ ਘੜੇ ਲੱਗੇ ਹੁੰਦੇ ਉਥੇ ਲੋਕਾਂ ਦੇ ਪਾਣੀ ਪਾਣੀ ਪੀਣ ਨੂੰ ਲਾਇਆ ਹੁੰਦਾ ਵਾ ਉਹਦੇ ਚ ਵੀ ਕੋਈ ਫਰਕ ਫਿਰ ਹਿਮਾਚਲ ਦੇ ਨਹੀਂ ਦੇਖੋ ਉਹ ਵੀ ਪਾਣੀ ਜਿਹੜਾ ਵਾ ਪਹਾੜੀ ਵਿੱਚ ਜਿਹੜਾ ਵਾ ਮਟਕੇ ਦਾ ਪਾਣੀ ਆ ਸੇਮ ਪਾਣੀ ਉਹੋ ਹੀ ਆ ਉਹਦੇ ਵਿੱਚ ਕਾਰਨ ਕੀ ਹੈ ਕਿ ਪਾਣੀ ਸਿੱਧਾ ਚੋਵਾ ਆਇਆ ਜਦੋਂ ਉਤੋਂ ਪਾਣੀ ਚੋਵਾ ਆਉਂਦਾ ਵਾ ਰੇਤ ਪੱਥਰਾਂ ਨਾਲ ਬੂਟੀਆਂ ਨਾਲ ਵਜ ਵਜ ਕੇ ਪਾਣੀ ਸਾਫ਼ ਹੋ ਜਾਂਦਾ ਜਦੋਂ ਬਿਲਕੁਲ ਸਿਰੇ ਦੇ ਆ ਜਾਂਦਾ ਬਿਲਕੁਲ ਪਾਣੀ ਸਾਫ਼ ਹੋ ਜਾਂਦਾ ਉਹ ਕੀ ਕਰਦੇ ਨੇ ਮਟਕਿਆਂ ਨੂੰ ਭਰ ਕੇ ਰੱਖ ਦਿੰਦੇ ਜਿਤਨਾ ਕੋਈ ਜਾਂਦਾ ਵਾ ਆਂਦਾ ਵਾ ਉਹ ਪਾਣੀ ਪੀਂਦਾ ਵਾ ਸਵਾਦ ਲੱਗਦਾ ਤੁਸੀਂ ਦੇਖਿਓ ਪਾਣੀ ਟੇਸਟ ਵੀ ਲੱਗਦਾ ਉਹਨਾਂ ਨਾਲ ਅਸੀਂ ਗੱਲ ਵੀ ਕੀਤੀ ਪਹਾੜੀ ਏਰੀ ਵਿੱਚ ਜਦੋਂ ਜਾਂਦੇ ਰਹੇ ਆ ਕਿ ਇਹ ਪਾਣੀ ਤੁਸੀਂ ਜਿੱਦਾਂ ਪੀਂਦੇ ਜੇ ਇਹਦੇ ਵਿੱਚ 100 ਬੂਟੀਆਂ ਵਜਦੀਆਂ ਨੇ ਉਹ ਕਹਿੰਦੇ ਸਾਨੂੰ ਇਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਸਾਡੀਆਂ ਘਟਦਾ ਵਾ ਪਾਣੀ ਇਹ ਕਹੇ ਜੇ ਪੁਰਾਣੇ ਬਜ਼ੁਰਗ ਜਿਹੜੇ ਰਾਤ ਨੂੰ ਪਾਣੀ ਭਰ ਕੇ ਰੱਖ ਦਿੰਦੇ ਦਿਨ ਸਵੇਰ ਨੂੰ ਪਾਣੀ ਠੰਡਾ ਹੋ ਜਾਂਦਾ ਸੀ ਜਰੂਰ ਜੀ ਇਹ ਪੱਕੀ ਗੱਲ ਆ ਤੁਸੀਂ ਇਹ ਚੀਜ਼ ਨੂੰ ਯੂਜ਼ ਕਰੋ ਵਰਤੋ ਫੇਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਪਾਣੀ ਠੰਡਾ ਹੁੰਦਾ ਕਿ ਨਹੀਂ ਹੁੰਦਾ ਜਿਸ ਤਰ੍ਹਾਂ ਅਗਲਾ ਮਹੀਨਾ ਸੌਣ ਮਹੀਨਾ ਆ ਜਾਣਾ ਵਾ ਆ ਮਹੀਨਾ ਵਾ ਚੱਲ ਕੇ ਦੇਖਿਓ ਦੁਕਾਨ ਦੇ ਅੱਗੇ ਅਸੀਂ ਮਟਕਾ ਲਾਇਆਦਾ ਵਾ ਬਿਲਕੁਲ ਠੰਡਾ ਅਹੀਂ ਘਰ ਕੋਠੇ ਤੇ ਲਾਇਆਦਾ ਕੂਲਰ ਅਗੇ ਰੱਖਦੀਦਾ ਭਰ ਕੇ ਪਾਣੀ ਫ੍ਰਿਜ ਨਾਲੋਂ ਠੰਡਾ ਹੋ ਜਾਂਦਾ ਸਾਡੀ ਦੀ ਮਿੱਟੀ ਵੀ ਖਾਸ ਹੁੰਦੀ ਕਿ ਸੇਮ ਉਹ ਹੀ ਨਹੀਂ ਮਿੱਟੀ ਵੇਖੋ ਜੀ ਜੋ ਪਹਿਲਾਂ ਮਿੱਟੀ ਸੀ ਉਹ ਮਿੱਟੀ ਚ ਤੇ ਹੁਣ ਮਿੱਟੀ ਚ ਫਰਕ ਹੈ ਤੇ ਬਹੁਤ ਆ ਜਿਸ ਤਰ੍ਹਾਂ ਪਹਿਲਾਂ ਪਿਓਰ ਮਿੱਟੀ ਦੇ ਬਣਦੇ ਸੀ ਹੁਣ ਉਹੋ ਜੀ ਮਿੱਟੀ ਸਾਨੂੰ ਜਿਹੜੇ ਵਪਾਰੀ ਬਣਾਉਂਦੇ ਆ ਉਹਨਾਂ ਨੂੰ ਉਹੋ ਜੀ ਨਹੀਂ ਮਿਲਦੀ ਦੇ ਵਿੱਚ ਥੋੜੀ ਬਹੁਤੀ ਜਿਹੜੀ ਹਰਦੇਤ ਮਿਕਸ ਹੁੰਦੀ ਆ ਜਿਸ ਤਰ੍ਹਾਂ ਪਾਣੀ ਠੰਡਾ ਰਹੇਗਾ ਪਰ ਜਿਹੜੀ ਬੋਰੀ ਉੱਤੇ ਦਿੰਦੇ ਬੋਰੀ ਦਾ ਕੀ ਫਾਇਦਾ ਹੁੰਦਾ ਹੈ ਬੋਰੀ ਦਾ ਵੀ ਇਸੇ ਕਰਕੇ ਜੀ ਜੇ ਗਰਮਵਾਹ ਵਜਦੀ ਆ ਤੇ ਉਹ ਪਾਣੀ ਗਰਮ ਨਹੀਂ ਹੋਏਗਾ ਪਾਣੀ ਬੋਰੀ ਗਿੱਲੀ ਹੋਈ ਹੁੰਦੀ ਆ ਉਹਨੇ ਪਾਣੀ ਨੂੰ ਅੰਦਰਲੇ ਨੂੰ ਠੰਡਾ ਰੱਖਣਾ ਹੈ ਇਹ ਕਹਿਆ ਜਾਂਦਾ ਕੋਈ ਪਾਣੀ ਦੇ ਵਿੱਚ ਜੇ ਕੋਈ ਹੁੰਦਾ ਜਿਸ ਤਰ੍ਹਾਂ ਮਿੱਟੀ-ਮੁੱਟੀ ਆ ਜਾਂਦੀ ਪਰ ਇਹ ਜਿਹੜੀ ਮਿੱਟੀ ਇਹਦੀ ਘੜੇ ਦੀ ਮਿੱਟੀ ਆ ਉਹ ਕਹਿੰਦੇ ਨਾਲ ਹੀ ਚੂਸ ਲੈਂਦੀ ਹੈ ਦੇਖੋ ਜੀ ਇੱਚ ਪਾਣੀ ਤੁਸੀਂ ਥੋੜਾ ਜਿਹਾ ਵੀ ਗੰਦਾ ਪਾ ਲਓ ਉਹ ਪਾਣੀ ਤੁਸੀਂ ਮਟਕੇ ਦੇ ਵਿੱਚ ਪਾ ਕੇ ਰੱਖ ਦਿਓ ਕੋਈ ਥੋੜਾ ਚਿਰ ਬਾਅਦ ਤੁਸੀਂ ਦੇਖਿਓ ਉਹ ਪਾਣੀ ਬਿਲਕੁਲ ਸਾਫ਼ ਸੁਥਰਾ ਹੋਇਆ ਹੋਏਗਾ ਉਹ ਤੋ ਤੋ ਪਾਣੀ ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਹੀ ਕੋਈ ਚੀਜ਼ ਨੂੰ ਪੁੰਨਾ ਹੀ ਉਹ ਮੋਣ ਲੈਂਦੇ ਨੇ ਸਾਫ਼ ਹੋ ਜਾਂਦਾ ਇਸ ਤਰ੍ਹਾਂ ਹੀ ਇਹ ਪਾਣੀ ਆ ਜਿਸ ਨੂੰ ਪਾ ਦੋਗੇ ਥੱਲੇ ਮੈਲ ਬੈਣੀ ਉਤੋਂ ਪਾਣੀ ਸਾਫ਼ ਹੋ ਜਾਣਾ ਫਿਰ ਆਰਡਰ ਤੇ ਵੀ ਬਣਾਏ ਜਾਂਦੇ ਜਿਸ ਤਰ੍ਹਾਂ ਟੂਟੀਆਂ ਲਗਾਈ ਜਾਂਦੀਆਂ ਆ ਪ੍ਰਿੰਟ ਕੀਤੇ ਦੋਤੇ ਕਈ ਲੋਕ ਕਹਿੰਦੇ ਨੇ ਟੂਟੀ ਵਾਲਾ ਚਾਹੀਦਾ ਕੋਈ ਕਹਿੰਦਾ ਟੂਟੀ ਤੋਂ ਬਗੈਰ ਚਾਹੀਦਾ ਜੀ ਇਹ ਅਸੀਂ ਖਰਸ਼ੀ ਨਾਲ ਪਾਣੀ ਗੜ ਲਾਂਗੇ ਤੇ ਕੱਲਾ ਇਹ ਹੀ ਘੜਿਆਂ ਦਾ ਕੰਮ ਕਰਦੇ ਵੀ ਹੋਰ ਵੀ ਕਾਰੋਬਾਰ ਦਾ ਸਾਡਾ ਜਿਸ ਤਰ੍ਹਾਂ ਮੇਂ ਟਰੈਕਟਰਾਂ ਦੀ ਛਤੜੀਆਂ ਦਾ ਕੰਮ ਆ ਸਾਡਾ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਅਸੀਂ ਦੇ ਵੇਚਨੇ ਆ ਫਿਰ ਸਾਡਾ ਆਪਣਾ ਮਟਕਿਆਂ ਦਾ ਕੰਮ ਵੀ ਨਾਲ ਘੜਿਆਂ ਦਾ ਕੰਮ ਕਦੋਂ ਦਾ ਸ਼ੁਰੂ ਕੀਤਾ ਤੁਸੀਂ ਘੜਿਆਂ ਦਾ ਮਟਕਾਂ ਦਾ ਕੰਮ ਜਿਹੜਾ ਸਾਨੂੰ ਕੋਈ 7-8 ਸਾਲ ਹੋ ਗਿਆ